ਹੈਲੋ ਦੋਸਤੋ, ਮੈਂ doctor Prem, Prem chiropractic clinic Mandi Kalan ਤੋਂ। ਅੱਜ ਫੇਰ ਅਸੀਂ ਲਾਈਵ ਹੋਏ ਹਾਂ ਇੱਕ ਨਵੇਂ ਪੇਸ਼ੈਂਟ ਨੂੰ ਲੈ ਕੇ। ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਮੈਂ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਕਹੂੰਗਾ ਕਿ ਮੇਰੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ, ਤਾਂ ਜੋ ਇਹ ਵੀਡੀਓ ਵੀ ਉਹਨਾਂ ਪੇਸ਼ੈਂਟਾਂ ਤੱਕ, ਉਹਨਾਂ ਮਰੀਜ਼ਾਂ ਤੱਕ ਪਹੁੰਚਦੇ ਜੋ ਘਰਾਂ ਦੇ ਵਿੱਚ ਬੈਠੇ ਦਰਦ ਨਾਲ ਜੂਝ ਰਹੇ ਨੇ। ਜਿਸ ਤਰ੍ਹਾਂ ਤੁਸੀਂ ਸਾਡੀਆਂ ਪਹਿਲਾਂ ਵੀਡੀਓ ਨੂੰ ਪਿਆਰ ਦਿੰਦੇ ਹੋ, ਸ਼ੇਅਰ ਕਰਦੇ ਹੋ, ਮੈਂ ਆਸ ਕਰਦਾ ਤੁਹਾਡੇ ਤੋਂ ਕਿ ਇਸ ਵੀਡੀਓ ਨੂੰ ਵੀ ਤੁਸੀਂ ਉਸੇ ਤਰ੍ਹਾਂ ਹੀ ਪਿਆਰ ਦਿਵੋਗੇ, ਸ਼ੇਅਰ ਕਰੋਗੇ। ਅਸੀਂ ਤੁਹਾਨੂੰ ਅੱਜ ਇੱਕ ਐਸੇ ਮਰੀਜ਼ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ ਜੋ ਕਾਫੀ ਸਮੇਂ ਤੋਂ ਕਮਰ ਦਰਦ ਦੇ ਨਾਲ ਪੀੜਤ ਸੀਗੇ। ਆਪਾਂ ਬਾਪੂ ਵੱਲ ਵੀ ਤੁਹਾਨੂੰ ਲੈ ਕੇ ਚੱਲਾਂਗੇ ਔਰ ਪੇਸ਼ੈਂਟ ਵੱਲ ਤੁਹਾਨੂੰ ਲੈ ਕੇ ਜ਼ਰੂਰ ਚੱਲਾਂਗੇ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ। ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਧੂਰਕੋਟ ਤੋਂ ਆਏ।
ਧੂਰਕੋਟ। ਜ਼ਿਲ੍ਹਾ ਕਿਹੜਾ ਪੈ ਜਾਂਦਾ ਬਾਪੂ?
ਬਰਨਾਲਾ ਜੀ।
ਬਰਨਾਲਾ ਜ਼ਿਲ੍ਹਾ। ਕੀ ਪ੍ਰੋਬਲਮ ਸੀ ਬਾਪੂ ਜੀ ਤੁਹਾਨੂੰ?
ਮੇਰੇ ਇੱਧਰ ਆਪਣੇ ਕਮਰ ਦਾ ਦਰਦ ਬਹੁਤ ਜ਼ਿਆਦਾ ਸੀ।
ਅੱਛਾ, ਇਹ ਕਦੋਂ ਤੋਂ ਸੀਗਾ?
ਇਹ ਜੀ 2 ਸਾਲ ਹੋ ਗਏ, ਵਜਨ ਚੱਕ ਲਿਆ ਸੀ ਜੀ।
ਅੱਛਾ, ਕੀ ਕੰਮ ਕੀ ਕਰਦੇ ਹੋ ਬਾਪੂ ਤੁਸੀਂ?
ਬਸ ਖੇਤੀਬਾੜੀ ਦਾ ਕਰਦਾ ਜੀ, ਬਸ ਉੱਥੋਂ ਮੱਕੀ ਦੀਆਂ ਭਰੀਆਂ ਨਿੱਗਰ ਚੱਕ ਲਈਆਂ ਜੀ, ਉਹਦੇ ਨਾਲ ਉੱਚਾ ਨੀਵਾਂ ਥਾਂ 'ਤੇ ਪੈਰ ਕਿਤੇ ਉੱਚੇ ਨੀਵੇਂ ਥਾਂ 'ਚ ਵੱਜਿਆ। ਉਹ ਤੋਂ ਬਾਅਦ ਦਰਦ ਹੋਣਾ ਸ਼ੁਰੂ ਹੋ ਗਿਆ, ਦਵਾਈਆਂ ਵੀ ਲੈਤੀਆਂ ਜੀ, ਉਹਦੇ ਨਾਲ ਕੋਈ ਠੀਕ ਨਹੀਂ ਹੋਇਆ।
ਠੀਕ ਹੈ। ਅੱਛਾ
ਫਿਰ ਉਹ ਤੋਂ ਬਾਅਦ ਹੀ ਤੁਹਾਡੇ ਵੀਡੀਓ ਕਾਲ ਆਪਣੇ ਬੱਚੇ ਦੇਖਦੇ ਸੀ, ਉਹਨਾਂ ਨੇ ਫਿਰ ਮੈਨੂੰ ਦੱਸਿਆ ਵੀ ਐਂ ਕਰਕੇ ਵੀ ਉੱਥੇ ਮੰਡੀ ਕੋਲ ਡਾਕਟਰ ਹੈ ਵੀ, ਫਿਰ ਅਸੀਂ ਇੱਥੇ ਤੁਹਾਡੇ ਕੋਲੇ ਆਏ।
ਜੀ। ਜੀ। ਠੀਕ ਹੈ।
ਹਾਂਜੀ।
ਸਟਾਰਟ। ਸੋ ਦੋਸਤੋ, ਇਹ ਸਨ ਬਾਪੂ ਜਰਨੈਲ ਸਿੰਘ ਜੀ ਔਰ 60 ਸਾਲ ਇਹਨਾਂ ਦੀ ਉਮਰ ਹੈ। ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ ਤੋਂ ਇਹ ਸਾਡੇ ਕੋਲ ਅੱਜ ਤੋਂ 5 ਦਿਨ ਪਹਿਲਾਂ ਆਏ ਸੀ। ਅੱਜ ਇਹਨਾਂ ਦਾ ਪੰਜਵਾਂ ਦਿਨ ਹੈ। 5 ਦਿਨ ਸਾਡੇ ਕੋਲ ਅੱਜ ਇਹਨਾਂ ਨੇ ਕੰਪਲੀਟ ਕੀਤੇ ਨੇ। 5 ਦਿਨ ਕੰਪਲੀਟ ਕਰਨ ਦੇ ਨਾਲ ਅਸੀਂ ਬਾਪੂ ਜੀ ਤੋਂ ਜਾਣਾਂਗੇ ਵੀ ਕਿੰਨਾ ਕਿੰਨਾ ਨੂੰ ਸਾਡੇ ਕੋਲ ਆਉਣ ਦੇ ਨਾਲ ਫਰਕ ਪਿਆ।
ਫਰਕ ਤਾਂ ਜੀ ਮੈਨੂੰ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਜੀ, ਠੀਕ ਹੈ।
ਠੀਕ ਹੈ ਬਾਪੂ।
ਹਾਂਜੀ।
ਪਹਿਲਾਂ ਕੋਈ ਤੁਰਨ ਦੇ ਵਿੱਚ ਦਿੱਕਤ ਆਉਂਦੀ ਸੀ ਬਾਪੂ ਜੀ?
ਬਹੁਤ ਜ਼ਿਆਦਾ ਦਿੱਕਤ ਜੀ, ਬੈਠਿਆ ਨਹੀਂ ਜਾਂਦਾ ਸੀ ਅਤੇ ਤੁਰਿਆ ਜਾਂਦਾ ਸੀ, ਕੁੱਬ ਪੈਂਦਾ ਸੀ ਜੀ, ਨੀਵਾਂ ਹੋ ਕੇ ਤੁਰਨਾ ਪੈਂਦਾ ਸੀ।
ਅੱਛਾ।
ਬਹੁਤ।
ਅੱਛਾ
ਹਾਂ, ਹੁਣ ਮੈਂ ਜਮਾਂ ਸਿੱਧਾ ਫਿਰਦਾ ਜੀ, ਬਿਲਕੁਲ।
ਬਾਪੂ, ਉੱਠ ਕੇ ਸਾਨੂੰ ਤੁਰ ਕੇ ਦਿਖਾਓ ਤੁਸੀਂ ਪਹਿਲਾਂ।
ਠੀਕ ਹੋ ਜਮਾ ਹੁਣ ਤੁਸੀਂ? ਕੋਈ ਦਰਦ?
ਹਾਂਜੀ, ਠੀਕ। ਨਾ ਜੀ, ਠੀਕ ਹੈ ਬਿਲਕੁਲ।
ਅੱਛਾ, ਔਰ ਜੋ ਘਰਾਂ ਦੇ ਵਿੱਚ ਇਸ ਤਰ੍ਹਾਂ ਆ ਜਾਓ ਆਪਣੀ ਵੀਡੀਓ ਵੱਲ ਤੁਸੀਂ, ਘਰਾਂ ਦੇ ਵਿੱਚ ਮਰੀਜ਼ ਤੁਹਾਡੇ ਵਾਂਗੂ ਜੂਝ ਰਹੇ ਨੇ ਜਾਂ ਘਰਾਂ ਦੇ ਵਿੱਚ ਦਰਦ ਨਾਲ ਜੋ ਮੰਜੇ ਦੇ ਉੱਪਰ ਪਏ ਨੇ, ਉਹਨਾਂ ਨੂੰ ਇਸ ਵੀਡੀਓ ਰਾਹੀਂ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਠੀਕ ਹੈ ਜੀ। ਠੀਕ ਹੈ। ਮੈਂ ਇਹ ਸੁਨੇਹਾ ਦੇ ਰਿਹਾ ਜੀ ਵੀ ਇੱਥੇ ਆਓ ਜੀ ਮੰਡੀ ਕਲਾਂ ਪ੍ਰੇਮ ਸਿੰਘ ਡਾਕਟਰ ਕੋਲੇ, ਬਹੁਤ ਵਧੀਆ ਇਲਾਜ ਕਰਦੇ ਆ, ਕੋਈ ਦਵਾਈ ਨਹੀਂ, ਆਪਦੇ ਕੋਰਸ ਕਰਿਆ ਹੋਇਆ ਜੀ ਇਹਨਾਂ ਦਾ, ਉੱਥੋਂ ਕੋਰਸ ਨਾਲ ਦੇ ਹਿਸਾਬ ਨਾਲ ਹੀ ਇਹ ਸੈੱਟ ਕਰਦੇ ਜੀ।
ਜੀ। ਜੀ। ਜੀ। ਠੀਕ ਹੈ ਬਾਪੂ ਜੀ, ਅਸੀਂ ਕੋਈ ਤੁਹਾਡੇ ਤੇ ਕੋਈ ਇੰਜੈਕਸ਼ਨ ਵਗੈਰਾ ਜਾਂ ਕੋਈ ਦਵਾਈ ਤਾਂ ਨਹੀਂ ਤੁਹਾਨੂੰ ਕੋਈ ਯੂਜ਼ ਕੀਤੀ?
ਨਾ ਜੀ, ਜਮਾਂ ਜੀ, ਇੱਕ ਪੈਸੇ ਦੀ ਵੀ ਦਵਾਈ ਨਹੀਂ ਦਿੱਤੀ ਜੀ।
ਠੀਕ ਹੈ।
ਹਾਂਜੀ।
ਹੁਣ ਜਦੋਂ ਸਵੇਰੇ ਤੁਸੀਂ ਉੱਠਦੇ ਹੋ ਕੋਈ ਦਿੱਕਤ ਤਾਂ ਨਹੀਂ ਤੁਹਾਨੂੰ ਆਉਂਦੀ?
ਹਾਂਜੀ। ਨਾ ਜੀ, ਕੋਈ ਦਿੱਕਤ ਨਹੀਂ ਹੁੰਦੀ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਬਾਪੂ ਜਰਨੈਲ ਸਿੰਘ ਜੀ, ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ ਤੋਂ। 60 ਸਾਲ ਇਹਨਾਂ ਦੀ ਜਿਹੜੀ ਉਮਰ ਹੈ, ਕਾਫੀ ਪਰੇਸ਼ਾਨ ਸੀ ਅੱਜ ਤੋਂ 5 ਦਿਨ ਪਹਿਲਾਂ, ਔਰ ਅੱਜ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਵੀ ਲਿਆ ਕਿ ਅੱਜ ਬਿਲਕੁਲ ਇਹ ਠੀਕ ਨੇ। ਔਰ ਮੈਂ ਅੰਤ ਦੇ ਵਿੱਚ ਤੁਹਾਡੇ ਚਰਨਾਂ ਦੇ ਵਿੱਚ ਇਹੀ ਗੁਜ਼ਾਰਿਸ਼ ਕਰਦਾ ਕਿ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਤੁਸੀਂ ਸਾਡਾ YouTube channel Prem chiropractic clinic Mandi Kalan ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ, ਤਾਂ ਕਿ ਵੀਡੀਓ ਉਹਨਾਂ ਦੋਸਤਾਂ ਤੱਕ, ਉਹਨਾਂ ਮਰੀਜ਼ਾਂ ਤੱਕ ਪਹੁੰਚ ਸਕੇ ਜੋ ਘਰਾਂ ਦੇ ਵਿੱਚ ਦਰਦ ਨਾਲ ਜੂਝ ਰਹੇ ਨੇ। ਦੋਸਤੋ, ਅਸੀਂ ਆਪਣੇ ਵੱਲੋਂ ਪੂਰੀ ਫੁੱਲ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ 5 ਦਿਨਾਂ ਦੇ ਵਿੱਚ ਦਰਦ ਜਿਹੜਾ ਬਿਲਕੁਲ ਤੁਸੀਂ ਦਰਦ ਤੋਂ ਮੁਕਤ ਹੋ ਜਾਵੋ। ਕਈ ਵਾਰ ਬਿਮਾਰੀ ਇੰਨੀ ਕੁ ਪੁਰਾਣੀ ਹੁੰਦੀ ਹੈ ਕਿ ਸਮਾਂ ਸਾਨੂੰ ਵੱਧ ਵੀ ਲੱਗ ਜਾਂਦਾ ਹੈ, ਪਰ ਫਿਰ ਵੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ 5 ਦਿਨਾਂ ਦੇ ਵਿੱਚ ਹਰ ਇੱਕ ਪੇਸ਼ੈਂਟ ਸਾਡੇ ਤੋਂ 90 ਤੋਂ 100% ਜਿਹੜਾ ਠੀਕ ਹੋ ਕੇ ਜਾਵੇ। ਧੰਨਵਾਦ ਜੀ।